ਲੱਖ ਦੀ ਲਾਹਨਤ ਆ ਤੇਰੇ। ਆਹ ਨਵਾਂ ਪ੍ਰਚਾਰਕ ਉੱਠਿਆ ਇੱਕ, ਆਹ ਚਿੱਟੀ ਇਹਦੀ ਦਾੜ੍ਹੀ ਆ, ਇਹਨੂੰ ਸੰਗ ਨਹੀਂ, ਸ਼ਰਮ ਨਹੀਂ, ਗੱਲ ਦਾ ਪਤਾ ਨਹੀਂ, ਕਹਿਣੀ ਆ ਕਿ ਨਹੀਂ ਕਹਿਣੀ। ਕਹਿੰਦਾ ਤੁਸੀਂ ਰੰਗਰੇਟੇ ਰੰਗਰੇਟੇ ਕਰੀ ਜਾਂਦੇ ਹੋ ਤੇ ਤੁਸੀਂ ਕਹਿੰਦਾ ਮਾਝਾ ਸਾਰਾ ਈਸਾਈ ਬਣ ਗਿਆ ਤੇ ਤੁਸੀਂ ਕਹਿੰਦਾ ਵੀ ਮਤਲਬ ਉਹਨਾਂ ਨੂੰ ਜਾ ਕੇ ਪਹਿਲਾਂ ਸਿੱਖ ਕਾਹਤੋਂ ਨਹੀਂ ਬਣਾਉਂਦੇ ਗੇ? ਲੱਖ ਦੀ ਲਾਹਨਤ ਆ ਤੇਰੇ ਬਜ਼ੁਰਗਾ, ਲੱਖ ਦੀ ਲਾਹਨਤ। ਅਸੀਂ ਤਾਂ ਜਿੰਨਾ ਜ਼ੋਰ ਆਪਦਾ ਲਾਈ ਜਾਂਦੇ ਆਂ ਜੋੜਨ ਵਾਸਤੇ, ਉਹ ਤੋੜਨ ਵਾਸਤੇ ਤੁਸੀਂ ਹੱਦੋਂ ਵੱਧ ਜ਼ੋਰ ਤਾਂ ਤੁਸੀਂ ਤੋੜਨ ਵਾਸਤੇ ਲਾਇਆ ਵਿਆ। ਤੇ ਨਾਲੇ ਮਾਝੇ ਵਿੱਚ ਹੁਣ ਗੱਲ ਧਿਆਨ ਨਾਲ ਸੁਣ ਲਈਂ ਬਜ਼ੁਰਗਾ, ਮੈਂ ਤੈਨੂੰ ਕਹਿਣਾ ਜਿਹਦੀ ਫੋਟੋ ਵਿਖਾਈ ਆ, ਧਿਆਨ ਨਾਲ ਸੁਣ ਲਈਂ। ਕਿੰਨੇ ਪਾਸਟਰ ਜਿਹੜੇ ਜੱਟ ਆ, ਕਿੰਨੇ ਪਾਸਟਰ ਜਿਹੜੇ ਹੋਰ ਕਮਿਊਨਿਟੀਆਂ ਦੇ ਆ, ਠੀਕ ਆ। ਤੇ ਉਹਦੇ ਉਹ ਕੁੜੀ ਜਿਹੜੀ ਆਈ ਸੀ, ਜਿਹੜੀ ਭਾਨਣ ਨੂੰ ਕੀ ਕਹਿੰਦੇ ਸੀ, ਉਹ ਬੀਬੀ ਭਾਨਣ ਨੂੰ ਕਹਿ ਰਹੀ ਸੀ ਨਾ, ਕਹਿੰਦੀ ਮੈਂ ਜੱਟਾਂ ਦੀ ਧੀ ਆ ਤੇ ਕਹਿੰਦੀ ਮੈਂ ਯਿਸੂ ਮਸੀਹ ਦੀ ਉਪਾਸ਼ਕ ਹਾਂ। ਸਾਨੂੰ ਕੋਈ ਦੁੱਖ ਨਹੀਂ ਯਿਸੂ ਮਸੀਹ ਦੀ ਉਪਾਸ਼ਕ ਹੋਣ ਨਾਲ ਉਹਦੇ, ਪਰ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਨਾ, ਤੁਸੀਂ ਕਹਿੰਦੇ ਹੋ ਕਿ ਤੁਸੀਂ ਮਤਲਬ ਅਸੀਂ ਸਾਰੇ ਜਿਹੜੇ ਈਸਾਈ ਬਣਦੇ ਉਹ ਸਾਰੇ ਮਤਲਬ ਮਜ਼ਹਬੀ ਸਿੱਖ ਹੀ ਬਣਦੇ ਆ, ਜਾਂ ਮਤਲਬ ਈਸਾਈ ਬਣਦੇ ਹੈਗੇ ਦੂਜੇ ਜਮਾਂਦਾਰ ਜਿਹਨੂੰ ਤੁਸੀਂ ਭੰਗੀ ਕਹਿੰਦੇ ਹੋ। ਨਹੀਂ, ਈਸਾਈ ਤੁਸੀਂ ਬਣਾਉਂਦੇ ਹੋ ਤੁਸੀਂ। ਇੱਕ ਗਰੀਬ ਜਿਹੜਾ ਬੰਦਾ ਹੁੰਦਾ ਨਾ, ਪਹਿਲਾਂ ਗੁਰਦਾਸ ਮਾਨ ਨੇ ਲੋਕਾਂ ਨੂੰ ਲਾਇਆ ਮਗਰ, ਪੀਰਾਂ ਦੇ ਜਾਣ ਲਾਤਾ, ਉਹ ਵੀ ਜੱਟ ਭਰਾ ਸੀ ਸਾਡਾ। ਫਿਰ ਸਰਸੇ ਵਾਲਾ, ਉਹ ਵੀ ਜੱਟ, ਉਹਨੇ ਗਰੀਬਾਂ ਨੂੰ ਆਪਦੇ ਵੱਲ ਖਿੱਚਿਆ। ਬਿਆਸ ਵਾਲਾ, ਉਹ ਵੀ ਜੱਟ, ਉਹਨੇ ਗਰੀਬਾਂ ਨੂੰ ਆਪਦੇ ਵੱਲ ਖਿੱਚਿਆ। ਭਨਿਆਰਾ ਵਾਲਾ, ਦੂਜਾ ਤੀਜਾ, ਬਾਈ ਜੀ ਕਿੰਨੇ ਜੱਟ ਆ ਜਿਹੜੇ ਆਪਦੇ ਵੱਲ ਇਹਨਾਂ ਗਰੀਬਾਂ ਨੂੰ ਖਿੱਚਦੇ ਆ। ਤੇ ਤੁਸੀਂ ਕਹਿੰਦੇ ਹੋ ਧਰਮ ਅਸੀਂ ਤੋੜਦੇ ਆ। ਲੋਕਾਂ ਨੂੰ ਧਰਮ ਨਾਲ ਤੋੜ ਕੇ ਤੁਸੀਂ ਲੋਕ ਧਰਮ ਨਾਲ ਤੋੜ ਕੇ ਗਰੀਬਾਂ ਨੂੰ ਡੇਰੇਵਾਦ ਨਾਲ ਜੋੜਤਾ, ਪੀਰਾਂ ਮਸਤਾਂ ਨਾਲ ਜੋੜਤਾ, ਤੁਸੀਂ ਜੋੜਦੇ ਹੋ। ਤੁਸੀਂ ਅੱਜ ਤੱਕ ਉਹਨਾਂ ਸਰਸੇ ਵਾਲੇ ਦੇ ਖਿਲਾਫ, ਬਿਆਸ ਵਾਲਿਆਂ ਦੇ ਖਿਲਾਫ ਕਦੇ ਮੋਰਚਾ ਲਾਇਆ ਤੁਸੀਂ? ਤੁਸੀਂ ਕਦੇ ਹੋਰ ਕਿਸੇ ਦੇ ਪਾਸਟਰਾਂ ਦੇ, ਜਿਹੜੇ ਪਾਸਟਰ ਵੱਡੇ ਵੱਡੇ ਪਾਸਟਰ ਆ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਬਣਾਈਆਂ ਹੈਗੀਆਂ ਆਪਦੀਆਂ ਸਿਸਟਮ, ਤੇ ਉਹਨਾਂ ਖਿਲਾਫ ਕਦੇ ਮੋਰਚਾ ਲਾਇਆ? ਲਾਂਭਾ ਦੇਣਾ ਤੁਸੀਂ ਗਰੀਬਾਂ ਨੂੰ। ਕਿਉਂ ਗਰੀਬਾਂ ਨੂੰ ਕਹਿਣਾ ਸੌਖਾ, ਮਾੜੇ ਦੀ ਵਹੁਟੀ ਸਭ ਦੀ ਭਾਬੀ, ਮਾੜੇ ਨੂੰ ਕਹਿਣਾ ਸੌਖਾ, ਉਹਨਾਂ ਕਿਹੜਾ ਬੋਲਣਾ ਹੈ? ਅਸੀਂ ਬੋਲਾਂਗੇ, ਅਸੀਂ ਕਵਾਂਗੇ ਉਹਨਾਂ ਲਈ। ਇੱਕ ਗਰੀਬ ਬੰਦੇ ਨੂੰ ਆਸ ਹੁੰਦੀ ਆ, ਜਦੋਂ ਗਰੀਬੀ ਨਾਲ ਜੂਝ ਰਿਹਾ ਹੁੰਦਾ ਨਾ, ਤੇ ਗਰੀਬੀ ਘਰ ਵਿੱਚ ਮਤਲਬ ਉਹਦੇ ਕਹਿਰ ਬਣ ਕੇ ਆਈ ਹੁੰਦੀ ਆ, ਉਹਨੇ ਇੱਕ ਆਸ ਹੁੰਦੀ ਗਰੀਬ ਨੂੰ ਕਿ ਪਤਾ ਨਹੀਂ ਮੈਂ ਫਲਾਣੇ ਮਸਤ ਦੇ ਜਾਊਂਗਾ, ਫਲਾਣੇ ਬਾਬੇ ਦੇ ਜਾਊਂਗਾ ਤੇ ਖਨੀ ਮੇਰੇ ਦਿਨ ਚੰਗੇ ਹੋ ਜਾਣਗੇ। ਪਰ ਮੈਂ ਉਹਨਾਂ ਗਰੀਬਾਂ ਨੂੰ ਕਹਿਣਾ ਚਾਹੁੰਦਾ, ਦੇਖੋ ਮਜ਼ਹਬੀ ਸਿੱਖੋ, ਤੁਹਾਡੀ ਗਰੀਬੀ ਗੁਰੂ ਨਾਨਕ ਦੇ ਘਰ ਤੋਂ ਬਿਨਾਂ ਹੋਰ ਕੋਈ ਨਹੀਂ ਜੇ ਕੱਢ ਸਕਦਾ, ਇਹ ਗੱਲ ਯਾਦ ਰੱਖ ਲਿਓ। ਤੇ ਤੁਹਾਡੀ ਬਾਂਹ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਕਿਸੇ ਨਹੀਂ ਫੜਨੀ, ਇਹ ਗੱਲ ਯਾਦ ਰੱਖ ਲਿਓ। ਇਹਨਾਂ ਜਿਹੜੇ ਲੋਕ ਅੱਜ ਤੁਹਾਨੂੰ ਪਹਿਲਾਂ ਮਗਰ ਲਾਉਂਦੇ ਆ, ਇਹਨਾਂ ਦੇ ਡੇਰਿਆਂ ਤੁਸੀਂ ਜਾਣ ਲੱਗਦੇ ਹੋ, ਫੇਰ ਤੁਹਾਡੀ ਬਦਨਾਮੀ ਵੀ ਇਹੀ ਕੌਮ ਕਰਦੀ ਆ। ਤੁਹਾਨੂੰ ਆਪ ਹੀ ਡੇਰਿਆਂ ਤੇ ਪਹੁੰਚਾਉਂਦੇ ਆ ਤੇ ਆਪ ਹੀ ਤੁਹਾਨੂੰ ਭੰਡਦੇ ਆ।
ਤੋ ਸੁਚੇਤ ਰਹੋ, ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਜੁੜੇ ਰਹੋ। ਉਦੋਂ ਬਿਨਾਂ ਤੁਹਾਡਾ ਕੋਈ ਘਰ ਨਹੀਂ, ਨਾ ਤੁਹਾਨੂੰ ਕਦੇ ਢੋਈ ਮਿਲਣੀ ਆ। ਤੇ ਜਿਹੜਾ ਬਜ਼ੁਰਗ ਵਾਰ-ਵਾਰ, ਵਾਰ-ਵਾਰ ਮਜ਼ਹਬੀ ਸਿੱਖਾਂ ਨੂੰ ਕਹਿ ਰਿਹਾ, ਇਹ ਗੱਲ ਯਾਦ ਰੱਖੇ ਕਿ ਇਹ ਜਿਹੜਾ ਮਤਲਬ ਇਹਨਾਂ ਨੂੰ, ਮਜ਼ਹਬੀ ਸਿੱਖਾਂ ਨੂੰ ਜਾਂ ਹੋਰ ਗਰੀਬ ਪਰਿਵਾਰਾਂ ਨੂੰ ਲੈ ਕੇ ਜਾਇਆ ਜਾ ਰਿਹਾ ਨਾ ਉਧਰ ਨੂੰ, ਇਹ ਵੀ ਤੁਹਾਡਾ ਕੰਮ ਹੀ ਆ, ਕਿਸੇ ਹੋਰ ਦਾ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।